ਪਰ ਇੱਕ ਵਾਰੀ ਨਾ ਆਪਾਂ ਐਸ ਐਮ ਸੀ ਸਕੂਲ ਦੀਆਂ ਜਿਹੜੀਆਂ ਕਮੇਟੀਆਂ ਹੁੰਦੀਆਂ ਨੇ, ਉਹਨਾਂ ਦੀ ਆਪਾਂ ਚਰਚਾ ਜ਼ਰੂਰ ਕਰੀ ਸੀ। ਉਹਨਾਂ ਦੇ ਵਿੱਚ ਚੇਅਰਮੈਨ ਨੂੰ ਲੈ ਕੇ ਬੜਾ ਹੀ ਰੌਲਾ ਪੈਂਦਾ ਰਿਹਾ ਅਤੇ ਉਹ ਤੋਂ ਬਾਅਦ ਤੇ ਫਿਰ ਉਹ ਤਖਤੀਆਂ ਦਾ ਵੀ ਰੌਲਾ ਪਿਆ, ਜਿਹੜੇ ਗੇਟਾਂ 'ਤੇ ਤਖਤੀਆਂ ਐਸ ਐਮ ਸੀ ਚੇਅਰਮੈਨ ਦੀਆਂ ਲੱਗੀਆਂ, ਉਹਨਾਂ ਦੇ ਵੀ ਕਾਫੀ ਚਰਚੇ ਸੋਸ਼ਲ ਮੀਡੀਆ 'ਤੇ ਹੁੰਦੇ ਰਹੇ। ਪਰ ਇਹ ਨਿਬੜ ਗਿਆ ਐਸ ਐਮ ਸੀ ਕਮੇਟੀਆਂ ਦੇ ਵਿੱਚ ਰੌਲੇ ਵਾਲਾ, ਝਗੜੇ ਵਾਲਾ ਰੌਲਾ, ਕਿ ਅਜੇ ਚੱਲ ਰਿਹਾ ਜੀ ਇਹ?
ਨਹੀਂ, ਰੌਲਾ ਨਹੀਂ, ਅੱਜ ਇੱਕ ਅਖਬਾਰ ਨੇ ਬਹੁਤ ਸੋਹਣੀ ਮਤਲਬ ਕਿ ਰਿਪੋਰਟ ਛਾਪੀ ਆ ਤੇ ਉਹ ਬੜਾ ਹੀ ਦਿਲਚਸਪ ਹੈ।
ਜੀ।
ਇਸ ਮਾਮਲੇ ਨੂੰ ਮੈਂ ਕਹੂੰਗਾ ਕਿ ਜੇ ਆਪਾਂ ਸਮਝਣਾ ਹੋਵੇ ਤੇ ਬੜੀ ਦਿਲਚਸਪ ਬਣਾਉਂਦੀ ਹੈ ਕਿ ਇਹਨਾਂ ਨੇ ਫੈਸਲਾ ਕੀਤਾ ਸੀਗਾ ਕਿ ਜੀ ਕੁਝ ਆਪਣੇ ਬੰਦੇ ਜਿਹੜੇ ਆ, ਜਿਵੇਂ ਖਾਸ ਤੌਰ ਤੇ ਐਜੂਕੇਟਡ ਬੱਚੇ, ਉਹ ਐਜੂਕੇਟਡ ਬੰਦੇ ਜਿਹੜੇ ਸ਼ਾਮਲ ਕਰਨੇ ਹੁੰਦੇ ਕਮੇਟੀ 'ਚ, ਕਿ ਉਹ ਇਹਨਾਂ ਨੇ ਕੁਝ ਕੇਸ ਟੋਲੇ ਆ।
ਹੂੰ। ਬੰਦੇ ਜੇ। ਹੂੰ।
ਪ੍ਰਦੀਪ ਸ਼ਰਮਾ ਨੇ ਬਠਿੰਡੇ ਤੋਂ ਰਿਪੋਰਟਰ, ਮੈਂ ਜਾਣਦਾ ਨਹੀਂ, ਹਾਲਾਂਕਿ ਇਸ ਅਖਬਾਰ 'ਚ ਮੈਂ ਵੀ ਕੰਮ ਕਰਦਾ ਰਿਹਾ। ਤਾਂ ਇਹਨਾਂ ਨੇ ਜਿਹੜੀ ਆਪਦੀ ਇਨਵੈਸਟੀਗੇਸ਼ਨ ਰਿਪੋਰਟ ਜਿਹੜੀ ਲਾਈ ਆ, ਇਨਵੈਸਟੀਗੇਟਿਵ ਜਰਨਲਿਜ਼ਮ ਦੇ ਵਿੱਚ ਮੇਰੇ ਖਿਆਲ ਦੇ ਨਾਲ ਇੱਕ ਇਹਨਾਂ ਦੀ ਅੱਛੀ ਸ਼ੁਰੂਆਤ ਹੈ ਮੇਰੇ ਜਾਚੇ।
ਜੀ।
ਤਾਂ ਇਹਨਾਂ ਨੇ ਇਹ ਗੱਲ ਕਹੀ ਆ ਕਿ ਕੁਝ ਕੇਸ ਇਹਨਾਂ ਨੇ ਇਸ ਤਰ੍ਹਾਂ ਦੇ ਫੜੇ, ਮਤਲਬ ਇਹਨਾਂ ਨੇ ਕੀ ਕੀਤਾ, ਬੜੀ ਇੰਟਰਸਟਿੰਗ ਚੀਜ਼ ਆ, ਮੈਂ ਉਸ ਅਖਬਾਰ ਦੀ ਕਟਿੰਗ ਲੱਭਣ ਦਾ ਯਤਨ ਕਰਦਾ ਹਾਂ। ਇਹਨਾਂ ਨੇ ਕਿਹਾ ਕਿ ਅਸੀਂ ਮਤਲਬ ਕਿ ਸਿੱਖਿਆ ਅਧਿਕਾਰੀ ਕਹਿ ਲਓ ਜਾਂ ਇੱਦਾਂ ਬਣ ਕੇ ਰਿਸਰਚ ਕੀਤੀ ਵੀ ਮਤਲਬ ਕਿ ਉਹਨਾਂ ਦਾ ਡਾਟਾ ਹਾਸਲ ਕੀਤਾ।
ਹੂੰ। ਜੀ।
ਦੇਖੋ, ਜਿਹੜੀ ਇੱਦਾਂ ਦੀ ਹੁੰਦੀ ਹੈ ਨਾ ਖੋਜੀ ਪੱਤਰਕਾਰਤਾ, ਬੜੀ ਔਖੀ ਹੁੰਦੀ ਹੈ।
ਹੂੰ।
ਡਾਟਾ ਲੱਭੋ, ਫਿਰ ਅਗਲੇ ਦਾ ਵਰਸ਼ਨ ਜਾਂ ਜੋ ਵੀ ਹੈ ਗੱਲ ਕਹਾਉਣੀ ਆ। ਤਾਂ ਇਹਨਾਂ ਨੇ ਮਤਲਬ ਕਿ ਇਸ ਤਰ੍ਹਾਂ ਸਿੱਖਿਆ ਕਰਮੀ ਬਣ ਕੇ ਉਹਨਾਂ ਤੋਂ ਪੁੱਛਿਆ ਜਿਹੜੇ ਇੱਦਾਂ ਕਹਿ ਲਓ ਕਿ ਆ ਗਏ ਸਿਆਸੀ ਤੌਰ ਤੇ।
ਜੀ।
ਮਸਲਾ ਤੇ ਜੇ ਤਾਂ ਤੁਸੀਂ ਦੇਖੋਗੇ ਤਾਂ ਇਹ ਆ ਕਿ ਹੁਣ ਜਿਵੇਂ ਕਮੇਟੀਆਂ ਦਾ ਮਸਲਾ ਹੈ, ਜੋ ਆਪਣੀ ਪੰਜਾਬ ਸਰਕਾਰ ਦੀ ਸ਼ਾਇਦ ਦੋ ਹਜ਼ਾਰ ਗਿਆਰਾਂ ਕਿ ਬਾਰਾਂ ਦੀ ਆ, ਰਾਈਟ ਟੂ ਐਜੂਕੇਸ਼ਨ ਦੀ ਗਾਂ ਜਿਹੜੀ ਨੋਟੀਫਾਈਡ ਡਾਇਰੈਕਸ਼ਨ ਆ, ਉਹ ਇਹੋ ਸੀ, ਬਾਰਾਂ ਮੈਂਬਰ ਹੁੰਦੇ ਆ ਇਹਦੇ 'ਚ ਮੇਰੇ ਖਿਆਲ ਨਾਲ, ਠੀਕ ਹੈ ਜੀ।
ਜੀ ਜੀ। ਹੂੰ।
ਉਹਦੇ ਵਿੱਚ ਵੀ ਜਿੱਦਾਂ ਕੋਈ ਟੀਚਰ ਆ ਗਿਆ, ਕੋਈ ਸ਼ਾਇਦ ਪੰਜ ਔਰਤਾਂ ਵੀ ਹੁੰਦੀਆਂ ਜੀ, ਪੇਰੈਂਟਸ ਆ ਗਏ, ਜੇ ਕੋਈ ਨਹੀਂ ਤੇ ਉਹ ਇੱਕ ਸਟੂਡੈਂਟ ਵੀ ਬਣ ਸਕਦਾ ਉਹਦੇ 'ਚ।
ਪੇਰੈਂਟਸ ਵੀ ਬੱਚੇ ਦੇ, ਜੀ ਜੀ। ਹੂੰ ਹੂੰ। ਹੂੰ ਹੂੰ।
ਇੰਟਰਸਟਿੰਗ ਹੈ ਉਹ ਕਿ ਜੇ ਦੂਜੇ ਸਟੂਡੈਂਟ ਕੰਸੈਂਟ ਦਿੰਦੇ ਤਾਂ ਕੋਈ ਸਟੂਡੈਂਟ ਵੀ ਬਣ ਸਕਦਾ।
ਜੀ। ਹਾਂਜੀ।
ਮਤਲਬ ਕਿ ਇਸ ਤਰ੍ਹਾਂ ਵਧੀਆ ਕੰਪੋਜੀਸ਼ਨ ਸੀ। ਇਹਨਾਂ ਨੇ ਐਤਕੀ ਤੁਹਾਨੂੰ ਪਤਾ ਹੀ ਆ, ਉਹ ਮਈ 'ਚ ਸ਼ਾਇਦ ਖਤਮ ਹੋ ਰਹੀ ਸੀਗੀ, ਦੋ ਸਾਲ ਵਾਸਤੇ ਹੁੰਦੀ ਹੈ ਨਾ ਕਮੇਟੀ ਜੇ ਮੈਂ ਗਲਤ ਨਹੀਂ ਆ।
ਹੂੰ ਹੂੰ।
ਤੇ ਤੇ ਉਹ ਇਹਨਾਂ ਨੇ ਐਤਕੀ ਹੋਲਡ ਕਰ ਲਿਆ ਪਹਿਲਾਂ, ਬਾਅਦ 'ਚ ਚੁਣਾਂਗੇ। ਬਾਅਦ ਦੇ ਵਿੱਚ ਇਹਨਾਂ ਨੇ ਆਹ ਸਿਆਪਾ ਪਾਤਾ ਕਿ ਚੇਅਰ ਚੂਰਮੈਨ ਜੀ ਸਾਡੇ ਲਾ ਦਿਓ, ਯਾਨੀ ਜਿਹੜੇ ਲੀਡਰ ਪਿੰਡ ਪੱਧਰ ਦੇ ਹੁੰਦੇ ਆ ਵੀ ਚਲ ਖੁਸ਼ ਕਰ ਦਿਓ ਇਹਨਾਂ ਨੂੰ।
ਜੀ ਜੀ। ਆਹੋ, ਪਿੰਡ ਪੱਧਰ ਦੇ ਹੁੰਦੇ ਜੀ। ਹੂੰ।
ਤਾਂ ਗੱਲ ਇਹ ਆ ਕਿ ਹੁਣ ਕਈਆਂ ਨੇ ਤੇ ਮੇਰੇ ਖਿਆਲ ਦੇ ਨਾਲ ਘਰ ਦੇ ਅੱਗੇ ਨੇਮ ਪਲੇਟ ਵੀ ਲਾ ਲਈ ਹੋਣੀ ਹੈ ਵੀ ਮੈਂ ਸਕੂਲ ਕਮੇਟੀ ਦਾ।
ਮੈਂ ਉਸੇ ਦੀ ਗੱਲ ਕਰ ਰਿਹਾ ਸੀ, ਕਾਫੀ ਚਰਚਾ ਹੋਈ ਸੋਸ਼ਲ ਮੀਡੀਆ 'ਤੇ ਨੇਮ ਪਲੇਟਾਂ ਦੀ।
ਹਾਂਜੀ ਹਾਂਜੀ ਹਾਂਜੀ। ਤਾਂ ਗੱਲ ਇਹ ਹੈ ਕਿ ਇਹ ਜਿਹੜਾ ਮਾਮਲਾ ਹੈ ਨਾ, ਬੜਾ ਇੰਟਰਸਟਿੰਗ ਆ। ਇਹਨਾਂ ਨੇ ਛੇ ਕੇਸ ਕੱਢੇ ਆ ਇਹਦੇ ਵਿੱਚ।
ਉਹ ਕਹਿੰਦੇ ਕਿ ਜਿਹੜੇ ਬੰਦੇ ਨੂੰ ਮਤਲਬ ਕਿ ਇਹ ਹੁਣ ਜਿਵੇਂ ਐਜੂਕੇਟਡ ਬੰਦੇ ਜਿਹੜੇ ਜੋੜੇ ਆ, ਉਹਨਾਂ ਦੇ ਤੌਰ ਤੇ ਦੇਖੀਏ ਤਾਂ ਉਹ ਕਹਿੰਦੇ ਆ ਕਿ ਜੀਦਾ ਪਿੰਡ ਆ ਕੋਈ, ਉੱਥੇ ਤਰਸੇਮ ਸਿੰਘ ਨੂੰ ਜੋੜਿਆ ਇਹਨਾਂ ਨੇ ਕਮੇਟੀ 'ਚ, ਉਹ ਦਸਵੀਂ ਪਾਸ ਨੇ, ਮਤਲਬ ਕਿ ਵੈਲ ਐਜੂਕੇਟਡ ਉਹਨਾਂ ਨੂੰ ਕਿਹਾ ਜਾ ਸਕਦਾ ਹੈ, ਦਸਵੀਂ ਪਾਸ ਨੇ ਸਰ ਉਹ।
ਜੀ। ਹੂੰ। ਜੀ।
ਠੀਕ ਹੈ ਜੀ। ਕਮਾਲ ਦੀ ਗੱਲ ਹੈ ਕਿ ਇੱਕ ਐਸਾ ਵੀ ਮਾਮਲਾ ਹੈ, ਜੇ ਆਪਾਂ ਨਵੇੜੀਏ ਗੱਲ ਨੂੰ, ਕਿ ਇੱਕ ਕੰਪਾਊਂਡਰ ਆ ਕੋਈ ਡਾਕਟਰ ਦਾ, ਉਹਨੂੰ ਵੀ ਕਮੇਟੀ 'ਚ ਬਣਾਇਆ।
ਹੂੰ। ਜੀ।
ਮਤਲਬ ਕਿ ਐਸੇ ਐਸੇ ਮਾਮਲੇ ਨੇ ਸਰ ਕਿ ਇੱਕ ਕੰਪਾਊਂਡਰ ਹੈ ਜਿਹੜਾ ਡਾਕਟਰ ਦਾ, ਉਹ ਲਾਇਆ ਹੋਇਆ।
ਜੀ।
ਮਤਲਬ ਕਿ ਇਹਨਾਂ ਨੇ ਕਈ ਕੇਸ ਇਦਾਂ ਦੇ ਕੱਢੇ ਕਿ ਜਿੱਥੇ ਕੋਈ ਦਸਵੀਂ, ਇੱਕ ਸ਼ਾਇਦ ਫੇਲ ਵੀ ਹੈਗਾ ਇੱਕ ਵਿੱਚ, ਪਤਾ ਨਹੀਂ ਦਸਵੀਂ ਕਿ ਬਾਰ੍ਹਵੀਂ ਫੇਲ ਆ, ਉਹ ਉਹ ਵੀ ਵਿੱਚ ਪਾਇਆ।
ਹੂੰ। ਇਹ ਵੈਲ ਐਜੂਕੇਸ਼ਨ ਦੇ ਮਤਲਬ ਹੀ ਬਦਲ ਗਏ ਸ਼ਾਇਦ।
ਇਦਾਂ ਦੇ ਮਸਲੇ ਆ। ਤੁਸੀਂ ਇਹ ਦੇਖ ਲਓ ਵੀ ਕਿੰਨੇ ਕੁ ਇਹ ਹੁਣ ਕੀ ਕਹੀਏ ਜੀ, ਇਹ ਤੇ ਕਮਾਲ ਦੀਆਂ ਗੱਲਾਂ ਨੇ ਸਰ। ਜੇ ਹੁਣ ਇਹ ਸਰਕਾਰ ਦੇ ਫੈਸਲੇ ਆਪਾਂ ਦੇਖਦੇ ਹਾਂ ਤਾਂ ਉਹ ਅਜੀਬ ਹੀ ਨੇ, ਅਜੀਬ ਆ।
ਜੀ।
ਇਹਦੇ ਨਾਲੋਂ ਤੇ ਚੰਗਾ ਸੀਗਾ ਕਿ ਯਾਰ ਮਤਲਬ ਕਿ ਇਦਾਂ ਹੀ ਚੱਲਦਾ ਕੰਮ। ਇਹਨਾਂ ਨੂੰ ਕੋਈ ਮੁਹੱਲਾ ਕਮੇਟੀ ਬਣਾ ਕੇ ਪ੍ਰਧਾਨ ਹੀ ਬਣਾਉਣਾ ਸੀ, ਮੁਹੱਲਾ ਕਮੇਟੀ ਬਣਾ ਦਿੰਦੇ ਆਪਦੀ ਕਿ ਲੈ ਵੀ ਤੂੰ ਮੁਹੱਲੇ ਦਾ ਪ੍ਰਧਾਨ ਹੈ ਯਾਰ।
ਜੀ ਜੀ। ਹੂੰ।
ਜਿਵੇਂ ਹੁਣ ਤੁਸੀਂ ਦੇਖੋ ਇਹ ਚੀਜ਼ਾਂ ਕੰਮ ਕਰਦੀਆਂ ਨੇ। ਤੁਹਾਨੂੰ ਪਤਾ ਭਾਜਪਾ ਇੱਕ ਪੰਨਾ ਪ੍ਰਧਾਨ ਬਣਾਉਂਦੀ ਹੈ, ਪਤਾ ਤੁਹਾਨੂੰ?
ਨਹੀਂ ਸਰ।
ਹੌਲੀ ਹੌਲੀ ਪੜ੍ਹੋਗੇ ਨਾ ਫਿਰ ਪਤਾ ਲੱਗੂਗਾ ਕਿ ਇਹਨਾਂ ਦੀ ਮਾਈਕਰੋ ਮੈਨੇਜਮੈਂਟ ਕੀ ਆ।
ਹੂੰ।
ਬਹੁਤ ਵੱਡੇ ਖਿਡਾਰੀ ਆ ਇਹ ਲੋਕ।
ਹੂੰ।
ਪੰਨਾ ਮਤਲਬ ਕਿ ਵੋਟਰ ਸੂਚੀ ਜਿਹੜੀ ਉੱਥੋਂ ਦੀ ਕਹਿ ਲਓ, ਵੋਟਰ ਸੂਚੀ ਕੀ ਹੁੰਦੀ ਹੈ ਇੱਕ ਬੂਥ ਦੀ, ਉਹ ਸੂਚੀ ਦਾ ਪ੍ਰਧਾਨ ਹੈ ਜੀ, ਉਹਨੂੰ ਪੰਨਾ ਪ੍ਰਧਾਨ ਬਣਾਤਾ।
ਜੀ ਜੀ। ਹੂੰ। ਸਾਂਭੀ ਚੱਲ, ਇਹ ਸੂਚੀ ਸਾਂਭੀ ਚੱਲ।
ਆਓ ਪੰਨਾ ਪਤਾ ਨਹੀਂ ਕੀ ਹੁਣ ਪ੍ਰਧਾਨ ਬੋਲਦੇ ਕੁਝ, ਮਤਲਬ ਕਿ ਹਾਂਜੀ ਸਰ ਇਹ ਹੈ, ਤੁਹਾਨੂੰ ਹੁਣੇ ਦੱਸ ਦੇਣਗੇ ਇੱਥੇ ਤਾਂ, ਮਤਲਬ ਕਿ ਇੱਥੇ ਹੁਣੇ ਤੁਹਾਨੂੰ ਦੱਸ ਦੇਣਗੇ, ਉਹ ਭਾਜਪਾ ਵਾਲੇ ਹੀ ਦੱਸ ਦੇਣਗੇ ਜੇ ਕੋਈ ਭਾਜਪਾ ਦਾ ਹੋਇਆ ਤਾਂ।
ਵਰਕਾ ਪ੍ਰਧਾਨ, ਪੰਨਾ ਪ੍ਰਧਾਨ, ਇੱਥੋਂ ਸਮਝ ਆ ਸਕਦੀ ਹੈ। ਜੀ। ਹੂੰ।
ਭਾਜਪਾ ਨੇ ਜ਼ਿੰਮੇਵਾਰੀਆਂ ਦਿੱਤੀਆਂ ਹੋਈਆਂ ਐਡੇ ਛੋਟੇ ਪੱਧਰ ਤੇ, ਪਰ ਯਾਰ ਸਕੂਲਾਂ ਵਾਲੇ ਮਾਮਲੇ 'ਚ ਤਾਂ ਨਾ ਰਾਜਨੀਤੀ ਵਾੜੋ।
ਕੀ ਬਾਤ ਹੈ। ਪੰਨਾ ਪ੍ਰਮੁੱਖ ਹੁੰਦਾ ਹੈ ਰਜਿੰਦਰ ਸ਼ਰਮਾ ਜੀ।
ਪੰਨਾ ਪ੍ਰਮੁੱਖ ਆ, ਮੈਂ ਪੰਨਾ ਪ੍ਰਧਾਨ ਕਹਤਾ, ਚਲੋ ਇੱਕੋ ਗੱਲ ਹੈ, ਪੰਨਾ ਪ੍ਰਮੁੱਖ ਹੁੰਦਾ ਹੈ ਨਾ ਜੀ।
ਜੀ ਜੀ।
ਤਾਂ ਤੁਸੀਂ ਉਹ ਦੇਖ ਲਓ ਕਿੰਨੇ ਮਾਈਕਰੋ ਲੈਵਲ ਤੇ ਆ, ਤਾਂ ਤੁਸੀਂ ਵੀ ਬਣਾ ਲਿਓ ਕਿ ਬਈ ਇੱਕ ਵੋਟਰ ਸੂਚੀ ਪ੍ਰਧਾਨ ਹੈ ਸਾਡਾ, ਇਹਨਾਂ ਨੂੰ ਲਾ ਦਿਓ ਉੱਥੇ।
ਹੂੰ। ਕਿਆ ਜੀ। ਹੂੰ।
ਦਿਲ ਹੀ ਖੁਸ਼ ਕਰਦੇ ਮੁੰਡੇ ਦਾ ਚਿੱਤਰ ਆ ਜੀ, ਬਈ ਤੋ ਕਰ ਦਿਓ ਮੁੰਡੇ ਦਾ ਚਿੱਤਰ ਆ ਜੀ, ਬਈ ਤੁਸੀਂ ਲਾ ਦਿਓ।
ਹੂੰ। ਇਹ ਮੈਂ ਮੈਂ ਵੀ ਇੱਕ ਨਾ ਜੀ ਪਰਸੋਂ ਇੱਕ ਇੱਥੇ ਮਲੋਟ ਦੀ ਇੱਕ ਬਹੁਤ ਵੱਡੀ ਕੱਪੜੇ ਦੀ ਦੁਕਾਨ ਹੈ, ਮੈਂ ਉੱਥੇ ਖੜਾ ਸੀ ਤੇ ਉਹਨਾਂ ਦਾ ਕੋਈ ਬੰਦਾ ਮੈਂਬਰ ਬਣਿਆ ਸ਼ਾਇਦ ਐਸ ਐਮ ਸੀ ਕਮੇਟੀ ਦਾ ਕਿਸੇ ਸਕੂਲ ਦਾ।
ਹਾਂਜੀ
ਉਹ ਗੱਲਾਂ ਕਰਦੇ ਕਰਦੇ ਉਹ ਮੈਨੂੰ ਪੁੱਛਣ ਲੱਗ ਗਿਆ, ਕਹਿੰਦਾ ਸਰ ਮਾੜੀ ਜਾਣਕਾਰੀ ਦਿਓਗੇ ਸਾਈਡ ਜੀ ਤੇ ਲਿਜਾ ਕੇ? ਮੈਂ ਕਿਹਾ ਦੱਸੋ।
ਹੂੰ
ਕਹਿੰਦਾ ਯਾਰ ਮੈਨੂੰ ਨਾ ਮੈਂਬਰ ਬਣਾਇਆ ਐਸ ਐਮ ਸੀ ਕਮੇਟੀ ਤੇ, ਕਹਿੰਦਾ ਕੋਈ ਫਾਇਦਾ ਫੂਦਾ ਵੀ ਹੁੰਦਾ, ਇਕੱਲੇ ਸਾਈਨ ਹੀ ਕਰਾਉਂਦੇ ਆ? ਉਹ ਮੈਂ ਕਿਹਾ ਭਰਾਵਾ ਇਹ ਥੋੜ੍ਹਾ ਜਿਹਾ ਭਲਾਈ ਦਾ ਕੰਮ ਹੁੰਦਾ।
ਫਾਇਦਾ ਨੂੰ ਗੰਨੇ ਦਾ ਜੂਸ ਲੱਗ ਜਾਣਾ ਤੇਰਾ, ਦਿਨ ਦੇ ਪੰਜ ਗਲਾਸ ਆਇਆ ਕਰਨਗੇ ਤੇ ਪੀ ਲਿਆ ਕਰੀ।
ਦੇਖੋ ਇਹ ਤੇ ਹਾਲ ਹੈ ਜੀ। ਖੈਰ ਚਲੋ, ਬਸ ਹਾਲ ਮਾੜੇ ਕਮੇਟੀਆਂ ਦੇ। ਪੰਨਾ ਪ੍ਰਮੁੱਖ, ਹਾਂ ਜੀ, ਕੱਲੇ ਕੱਲੇ ਵੋਟ ਬਾਰੇ ਪਤਾ ਹੁੰਦਾ, ਕਹਿੰਦੇ ਇੱਕੋ ਹੀ ਗੱਲ ਹੈ।
ਪੰਨਾ ਪ੍ਰਮੁੱਖ, ਮੈਂ ਪੰਨਾ ਪ੍ਰਧਾਨ, ਉਹ ਇੱਕੋ ਗੱਲ ਹੀ ਹੋ ਗਈ, ਪੰਨਾ ਪ੍ਰਧਾਨ ਹੀ ਹੋ ਗਿਆ ਜੀ। ਵਧੀਆ ਸ਼ਬਦ ਹੈ, ਜੇ ਇਹਨਾਂ ਨੇ ਬਣਾਉਣੇ ਹੋਣ ਤੇ ਪੰਨਾ ਪ੍ਰਧਾਨ, ਉਹ ਪੰਨਾ ਪ੍ਰਮੁੱਖ ਹੋ ਗਿਆ, ਤੁਸੀਂ ਪੰਨਾ ਪ੍ਰਧਾਨ ਬਣਾ ਲਓ।
ਹੂੰ ਜੀ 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 ਖੈਰ ਚਲੋ।
ਤੇ ਇਹ ਉਹ ਸਕੂਟਰ ਤੇ ਲਿਖਿਆ ਹੋਵੇ ਵੀ ਪੰਨਾ ਪ੍ਰਧਾਨ ਫਲਾਣਾ।
ਹੂੰ ਆਹੋ, ਆਪੇ ਲੱਭਦੇ ਫਿਰ ਲੋਕ ਇਹ ਕਿਹੜੀ ਕਮੇਟੀ ਦਾ ਪ੍ਰਧਾਨ ਹੈ।
ਹਾਂ ਜੀ ਜੀ ਜੀ
ਖੈਰ ਚਲੋ ਜੀ, ਇੱਕ ਜਾਂਦੇ ਜਾਂਦੇ ਮੈਸੇਜ ਗਰੁੱਪ ਦੇ ਵਿੱਚ ਆਇਆ ਜੀ ਆਪਣੀ ਟੈਕਨੀਕਲ ਟੀਮ ਵੱਲੋਂ, ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਵਰਤਣ ਵਾਲਿਆਂ ਖਿਲਾਫ ਹੋਵੇਗੀ ਕਾਨੂੰਨੀ ਕਾਰਵਾਈ, ਡਾਕਟਰ ਦਲਜੀਤ ਸਿੰਘ ਚੀਮਾ ਜੀ ਨੇ ਬਿਆਨ ਦਿੱਤਾ ਹੈ।
ਦੇਖੋ, ਇਹ ਤਾਂ ਫਿਰ ਉਹੀ ਗੱਲ ਹੋ ਗਈ, ਮੈਂ ਜਿਹੜੀ ਗੱਲ ਤੁਹਾਨੂੰ ਸ਼ੁਰੂ ਚ ਕਹੀ, ਹਾਲੇ ਤੇ ਕੰਮ ਸ਼ੁਰੂ ਹੋਇਆ ਸਰ, ਕਾਨੂੰਨੀ ਲੜਾਈਆਂ ਬਾਕੀ ਨੇ, ਠੀਕ ਹੈ ਨਾ ਜੀ।
ਹੂੰ ਜੀ
ਸ਼੍ਰੋਮਣੀ ਅਕਾਲੀ ਦਲ ਕਿਉਂਕਿ ਉਹਨਾਂ ਦੇ ਕੋਲ ਹਾਲੇ ਸਿੰਬਲ ਹੈ, ਇਹੀ ਤਾਂ ਲੜਾਈ ਹੋਣੀ ਹੈ ਹੁਣ ਮੇਨਲੀ ਸਰ।
ਜੀ ਉਹ ਸਾਡਾ ਅਕਾਲੀ ਦਲ ਬਣਾਉਣ 'ਚ ਤਾਂ ਰੌਲਾ ਪਿਆ ਹੋਇਆ।
ਲੜਾਈ ਕਾਹਦੀ ਰਹਿ ਗਈ? ਲੜਾਈ ਸਿੰਬਲ ਦੀ ਰਹਿ ਗਈ, ਲੜਾਈ ਰਜਿਸਟ੍ਰੇਸ਼ਨ ਦੀ ਰਹਿ ਗਈ, ਲੜਾਈ ਮੁੱਖ ਦਫ਼ਤਰ ਦੀ ਰਹਿ ਗਈ, ਲੜਾਈ ਐਸਜੀਪੀਸੀ ਦੀ, ਠੀਕ ਹੈ।
ਜੀ।
ਉਹਦੇ ਚ ਕੁਝ ਕਾਨੂੰਨੀ ਆ, ਕੁਝ ਰਾਜਨੀਤਿਕ ਹੈ ਸਾਹਿਬ।
ਹੂੰ
ਤੋ ਇਹ ਤੇ ਮੈਂ ਤੁਹਾਨੂੰ ਸ਼ੁਰੂ ਚ ਹੀ ਕਹਿ ਕੇ ਹਟਿਆ ਕਿ ਇਹ ਤੇ ਕਈ ਲੜਾਈਆਂ ਹੋਣੀਆਂ ਨੇ ਹਾਲੇ। ਚਲੋ ਮੈਂ ਇਹ ਨਹੀਂ ਕਹਿੰਦਾ ਕਿ ਇਹਨਾਂ ਦੀਆਂ, ਕਿਉਂਕਿ ਆਪਸ ਚ ਹੀ ਨੇ ਸਾਰੇ, ਆਪਾਂ ਸਾਰੇ ਹੀ ਆਪਸ ਚ ਹੀ ਆ, ਆਮ ਆਦਮੀ ਪਾਰਟੀ, ਕਾਂਗਰਸੀ, ਭਾਜਪਾ, ਸਾਰੇ ਆਪਾਂ ਪੰਜਾਬੀ ਆ, ਵੀ ਚਲੋ ਉਹ ਦੂਜੇ ਕਲੈਸ਼ ਤਾਂ ਨਾ ਹੋਣ, ਪਰ ਇਹ ਲੜਾਈਆਂ ਤੇ ਇਹਨਾਂ ਦੀਆਂ ਜਿਹੜੀਆਂ ਉਹ ਹਾਲੇ ਸ਼ੁਰੂਆਤੀ ਫੇਜ਼ ਦੇ ਵਿੱਚ, ਹਾਲੇ ਤੇ ਅੱਗੇ ਚੱਲਣਗੀਆਂ ਜੀ।
ਬਿਲਕੁਲ। ਜੀ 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 ਬਿਲਕੁਲ। ਹੂੰ ਚੱਲਣਗੀਆਂ, ਬਿਲਕੁਲ ਜੀ ਬਿਲਕੁਲ। ਖੈਰ ਚਲੋ, ਆਪਾਂ ਵੀ ਚੱਲਦੇ ਹਾਂ ਮਿੰਟੂ ਜੀ, ਸਮਾਂ ਹੋ ਗਿਆ ਤੇ ਅੱਗੇ ਲੈਂਦੇ ਹਾਂ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਦੋਸਤੋ, ਮਿੰਟੂ ਜੀ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਫਿਰ ਮਿਲਦੇ ਹਾਂ ਗੱਲਾਂ ਬਾਤਾਂ ਕਰ।
ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਮਿਹਰਬਾਨੀ ਨਾਲ ਜੁੜਨ ਵਾਸਤੇ, ਕਮੈਂਟ ਕਰਨ ਵਾਸਤੇ, ਤੇ ਕੋਈ ਗੁੱਸਾ ਨਾ ਕਰਿਆ ਕਰੋ, ਕਮੈਂਟ ਰਹਿ ਜਾਂਦਾ ਤੇ ਦੁਬਾਰਾ ਭੇਜ ਦਿਆ ਕਰੋ। ਜੇ ਕੋਈ ਬੰਦਾ ਬਿਨਾਂ ਲੋੜ ਦੇ ਕਮੈਂਟ ਇੰਨੇ ਕਰ ਸਕਦਾ ਤੇ ਲੋੜ ਵਾਲਾ ਕਮੈਂਟ ਜ਼ਰੂਰ ਕਰ ਦਿਆ ਕਰੋ, ਕੋਈ ਚੱਕਰ ਨਹੀਂ, ਪੜ੍ਹਿਆ ਜਾਂਦਾ ਉਹ ਗੱਲਬਾਤ ਵੀ ਹੋ ਜਾਂਦੀ ਆ। ਬਾਕੀ ਸਮਾਂ ਸੀਮਤ ਹੁੰਦਾ, ਤੁਹਾਨੂੰ ਵੀ ਪਤਾ ਹੈ ਕਿ ਇੱਕ ਘੰਟੇ ਦਾ ਹੀ ਸਮਾਂ ਹੁੰਦਾ, ਗੱਲਾਂ ਬਾਤਾਂ ਕਾਫੀ ਹੁੰਦੀਆਂ ਨੇ। ਸੋ ਕੱਲ੍ਹ ਨੂੰ ਫਿਰ ਮਿਲਦੇ ਹਾਂ, ਜਿਨ੍ਹਾਂ ਦੇ ਕਮੈਂਟ ਰਹਿ ਗਏ ਕੱਲ੍ਹ ਨੂੰ ਪੜ੍ਹਾਂਗੇ, ਕੱਲ੍ਹ ਨੂੰ ਗੱਲਾਂ ਬਾਤਾਂ ਕਰਾਂਗੇ।